ਹਾਂਜੀ ਦਰਸ਼ਕੋ, ਤੁਹਾਡੇ ਅਸੀਂ ਰੂਬਰੂ ਕਰ ਰਹੇ ਹਾਂ ਪੰਜਾਬ ਦੀ ਨਾਮਵਰ ਸਿੰਗਰ, ਜਿਹੜੇ ਕਿ ਅੱਜ ਐਡਮਿੰਟਨ ਦੇ ਵਿੱਚ ਸਿੱਖ ਫੈਡਰੇਸ਼ਨ ਵੱਲੋਂ ਕਲਚਰ ਪ੍ਰੋਗਰਾਮ ਕਰਾਇਆ ਗਿਆ, ਉਹਦੇ ਵਿੱਚ ਇਹਨਾਂ ਨੇ ਸ਼ਿਰਕਤ ਕੀਤੀ ਹੈ, ਜਿਹੜੇ ਕਿ ਅੱਜ ਕੱਲ੍ਹ ਸੁਰਖੀਆਂ ਵਿੱਚ ਚੱਲ ਰਹੇ ਆ, ਜਿਨ੍ਹਾਂ ਦੇ ਦੋ ਫੇਮਸ ਗਾਣੇ ਪੂਰੇ ਟ੍ਰੈਂਡ ਕਰ ਰਹੇ ਆ ਸੋਸ਼ਲ ਮੀਡੀਆ ਤੇ, ਫੁਕਰੇ ਤੇ ਕਬੱਡੀ ਵਾਲੇ। ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ ਜੀ, ਕੀ ਹਾਲ ਚਾਲ ਆ? ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇੱਥੇ ਐਡਮਿੰਟਨ ਦੇ ਪ੍ਰੋਗਰਾਮ ਵਿੱਚ ਆਏ ਹੋ।
Thank you ਜੀ, Thank you so much ਸਾਰਿਆਂ ਦਾ, ਤੁਹਾਡਾ ਵੀ, ਸਾਰੀ ਆਡੀਅੰਸ ਦਾ, ਜਿਹੜੇ ਵੀ ਅੱਜ ਮੇਲੇ ਵਿੱਚ ਪਹੁੰਚੇ ਆ, ਤੁਹਾਡੇ ਚੈਨਲ ਦਾ, punjabiculture ਦਾ ਬਹੁਤ ਸਾਰਾ ਧੰਨਵਾਦ। ਅੱਜ ਬੜੀ ਖੁਸ਼ੀ ਮਿਲ ਰਹੀ ਹੈ ਐਡਮਿੰਟਨ ਦੇ ਵਿੱਚ ਆ ਕੇ। ਸੁਣਿਆ ਬਹੁਤ ਸੀ ਕਿ ਐਡਮਿੰਟਨ ਬਹੁਤ ਸੋਹਣਾ, ਪਰ ਇੱਥੋਂ ਦੇ ਲੋਕ ਵੀ ਬਹੁਤ ਪਿਆਰ ਕਰਨ ਵਾਲੇ ਆ, ਸਤਿਕਾਰ ਕਰਨ ਵਾਲੇ ਆ ਤੇ ਬੜਾ ਵਧੀਆ ਲੱਗਿਆ ਅੱਜ ਮੈਨੂੰ ਇੱਥੇ ਸ਼ੋਅ ਕਰਕੇ ਤੇ ਸਾਰੀ ਆਡੀਅੰਸ ਬਹੁਤ ਧਿਆਨ ਨਾਲ ਉਹਨਾਂ ਨੇ ਸੁਣਿਆ ਪ੍ਰੋਗਰਾਮ, ਬਹੁਤ ਇੰਜੋਏ ਕਰ ਰਹੇ ਆ ਸਾਰੇ।
ਆ ਕੈਨੇਡਾ ਦਾ ਟੂਰ ਤੁਸੀਂ ਲਾ ਰਹੇ ਹੋ, ਪਿੱਛੇ ਤੁਸੀਂ ਪਰਫਾਰਮ ਕਰਕੇ ਹੋ BC ਦੇ ਵਿੱਚ, ਐਬਸਫੋਰਡ ਵਗੈਰਾ ਸਰੀ ਦੇ ਵਿੱਚ, ਤੇ ਅੱਜ ਤੁਸੀਂ ਇੱਥੇ ਐਡਮਿੰਟਨ ਚ ਆਏ ਹੋ।
ਜੀ ਜੀ।
ਤੁਹਾਨੂੰ ਕਿੱਦਾਂ ਦੀ ਆਡੀਅੰਸ ਦਾ ਕਿੱਦਾਂ ਕੋਈ ਫਰਕ ਲੱਗਿਆ ਇੱਥੇ ਸਰੀ ਦੀ ਜਾਂ ਸਾਡੇ ਅਲਬਰਟਾ ਦੀ ਆਡੀਅੰਸ ਦੇ ਵਿੱਚ?
ਨਹੀਂ, ਆਡੀਅੰਸ ਦੇਖੋ, ਉਹ ਵੀ ਸਾਰੇ ਪੰਜਾਬੀ ਆ, ਇਹ ਵੀ ਸਾਰੇ ਪੰਜਾਬੀ ਆ ਨਾ। ਪੰਜਾਬੀ ਜਿੱਥੇ ਵੀ ਹੋਣ ਸਾਰੇ ਸਾਰੇ ਮਾਣ ਸਤਿਕਾਰ ਪਿਆਰ ਕਰਨ ਵਾਲੇ ਹੁੰਦੇ ਆ, ਜਿੱਥੇ ਮਰਜ਼ੀ ਹੋਣ। ਪਰ ਅੱਜ ਇੱਥੇ ਆ ਕੇ ਇੰਨਾ ਜ਼ਿਆਦਾ ਰਿਸਪੌਂਸ ਅੱਛਾ ਮਿਲਿਆ ਮੈਨੂੰ, ਸਾਰਿਆਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ, ਸਾਰਿਆਂ ਦਾ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ, ਸਾਰੇ ਪੰਜਾਬੀਆਂ ਦਾ ਵੀ ਸ਼ੁਕਰੀਆ ਅਦਾ ਕਰਦੇ।
ਪੰਜਾਬੀਆਂ ਦੇ ਪਿਆਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਪੰਜਾਬ ਦੇ ਵਿੱਚ ਜਿੱਦਾਂ ਸਿੰਗਰਾਂ ਨੂੰ ਲੋਕ ਹੱਥਾਂ 'ਚ ਚੱਕ ਲੈਂਦੇ ਆ, ਤੁਹਾਨੂੰ ਲੱਗਦਾ ਉੱਥੋਂ ਦੇ ਤੇ ਇੱਥੋਂ ਦੀ ਆਡੀਅੰਸ ਦੇ ਵਿੱਚ ਕੋਈ ਫਰਕ?
ਜੀ।
ਇੱਥੋਂ ਦੇ ਲੋਕ ਵੀ ਜਿਹੜੇ ਹੈਗੇ ਆ ਪੰਜਾਬੀ ਲੋਕ ਆਪਣੇ ਵੀ ਸਿੰਗਰਾਂ ਨੂੰ ਪੰਜਾਬ ਜਿੰਨਾ ਹੀ ਪਿਆਰ ਦਿੰਦੇ ਆ?
ਬਿਲਕੁਲ ਜੀ ਬਿਲਕੁਲ, ਮੈਂ ਪਹਿਲਾਂ ਵੀ ਦੱਸਿਆ ਕਿ ਉਹੀ ਆਡੀਅੰਸ ਇੱਥੇ ਆ। ਇੱਥੇ ਮੈਨੂੰ ਲੱਗਦਾ ਜ਼ਿਆਦਾ ਰਿਸਪੌਂਸ ਵਧੀਆ ਦਿੰਦੇ ਆ, ਕਿਉਂਕਿ ਇੱਥੇ ਇਹਨਾਂ ਨੂੰ ਕਦੇ-ਕਦੇ ਮੌਕਾ ਮਿਲਦਾ ਹਨਾ। ਉੱਥੇ ਸਾਡੇ ਅਕਸਰ ਮੇਲੇ ਹੁੰਦੇ ਰਹਿੰਦੇ ਆ। ਚਲੋ ਹੁਣ ਇੱਥੇ ਵੀ ਕੋਸ਼ਿਸ਼ ਹੋ ਰਹੀ ਹੈ, ਬਹੁਤ ਸਾਰੇ ਮੇਲੇ ਹੋਣ ਲੱਗ ਗਏ ਆ ਪਹਿਲਾਂ ਨਾਲੋਂ, ਪਰ ਸਾਰੇ ਇੱਥੇ ਵੀ ਬਹੁਤ ਪਿਆਰ ਕਰਦੇ ਆ ਉੱਥੇ ਵੀ।
ਕੈਨੇਡਾ ਦੇ ਵਿੱਚ ਤੁਹਾਡੀ ਜਿਹੜੀ ਇਹ ਪਰਫਾਰਮੈਂਸ ਹੈ, ਪਹਿਲਾਂ ਵੀ ਤੁਸੀਂ ਇਸ ਤੋਂ ਪਹਿਲਾਂ ਕਰਕੇ ਗਏ ਆ ਸਟੇਜਾਂ ਦੇ ਵਿੱਚ, ਤੇ ਅੱਜ ਕੱਲ੍ਹ ਜਿਹੜੇ ਤੁਹਾਡੇ ਦੋ ਗਾਣੇ ਪੂਰੇ ਟ੍ਰੈਂਡ 'ਚ ਚੱਲ ਰਹੇ ਆ ਸੋਸ਼ਲ ਮੀਡੀਆ ਤੇ, ਫੁਕਰੇ ਤੇ ਜਿਹੜਾ ਕਬੱਡੀ ਨਾਲ ਸੰਬੰਧ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਹਾਂਜੀ
ਦਰਸ਼ਕ ਕਾਫੀ ਲਾਈਕ ਕਰ ਰਹੇ ਆ।
ਹਾਂਜੀ ਹਾਂਜੀ, ਸਾਰੀ ਆਡੀਅੰਸ the thank you, ਸਾਰੇ ਦਰਸ਼ਕਾਂ ਦਾ, ਜੋ ਵੀ ਮੇਰੇ ਫੈਨ ਹੈਗੇ ਆ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਸਾਰਿਆਂ ਦਾ ਸ਼ੁਕਰੀਆ ਅਦਾ ਕਿ ਤੁਸੀਂ, ਮੈਂ ਕੋਈ ਉਸ ਤੇ ਕੋਈ ਫੇਕ ਐਡ ਨਹੀਂ ਲਗਾਈ ਕਿਸੇ ਵੀ Song ਤੇ, ਕਬੱਡੀ ਤੇ, ਫੁਕਰੇ ਤੇ। ਤੁਸੀਂ ਸਾਰੇ ਜਿਹੜੇ ਮੇਰੇ ਓਰੀਜਨਲ ਵਿਊ ਆ ਰਹੇ ਆ, ਸਾਰੇ ਇੰਨਾ ਪਿਆਰ ਦੇ ਰਹੇ ਆ, ਸੱਚੀ ਦਿਲ ਤੋਂ ਬਹੁਤ ਖੁਸ਼ੀ ਮਿਲਦੀ ਆ।
ਸਾਨੂੰ ਏਦਾਂ ਲੱਗਦਾ ਵੀ ਜਿੱਦਾਂ ਕਿ ਤੁਸੀਂ ਸਮੇਂ ਦੀ ਨਜ਼ਾਕਤ ਨੂੰ ਸਮਝਦੇ, ਜਿਹੜੇ ਨੌਜਵਾਨਾਂ ਦੀ ਜਿਹੜੀ ਨਬਜ਼ ਟਟੋਲ ਕੇ ਜਿਹੜਾ ਕਬੱਡੀ ਦਾ ਆਉਣ ਵਾਲੇ ਆਹ ਵਾਲੇ ਸੀਜ਼ਨ ਦੇ ਵਿੱਚ ਕੈਨੇਡਾ ਦੀ ਧਰਤੀ ਵਿੱਚ ਕਬੱਡੀ ਦੇ ਟੂਰਨਾਮੈਂਟ ਹੁੰਦੇ ਆ, ਤੇ ਉਹਦੇ ਅਕੋਰਡਿੰਗ ਤੁਸੀਂ ਬਹੁਤ ਵਧੀਆ ਜਾਣੀ ਦਾ ਲੋਕਾਂ ਦੀ ਨਬਜ਼ ਜਿਹੜੀ ਦਰਸ਼ਕਾਂ ਦੀ ਮੌਕੇ ਤੇ ਗਾਣਾ ਜਿਹੜਾ ਆਪਦਾ ਚੂਜ਼ ਕੀਤਾ ਤੇ ਉਹ ਟ੍ਰੈਂਡ ਵੀ ਕਰ ਰਿਹਾ। ਤੁਹਾਨੂੰ ਕਿੱਦਾਂ ਤੁਸੀਂ ਇਹ ਸੀਜ਼ਨ ਵੇਖ ਕੇ ਸਿਲੈਕਟ ਕੀਤੀ ਸੀ, ਜਦੋਂ ਤੁਸੀਂ ਆਪਦੇ ਗੀਤਕਾਰ ਨਾਲ ਜਾਂ ਆਪਦੀ ਟੀਮ ਨਾਲ ਬੈਠੇ ਸੀ ਵੀ ਆਹ ਗਾਣਾ ਇਸ ਟਾਈਮ ਛੱਡਣਾ?
ਜੀ ਹਾਂਜੀ, ਬਿਲਕੁਲ। ਕਲਾਕਾਰ ਦਾ ਕੰਮ ਹੀ ਹੁੰਦਾ ਕਿ ਉਹਨੇ ਸਮੇਂ ਦੀ ਨਜ਼ਾਕਤ ਨੂੰ ਸਮਝਣਾ ਹੁੰਦਾ, ਫੇਰ ਹੀ ਅਸੀਂ ਕੋਈ Song ਆ ਜੋ ਰਿਲੀਜ਼ ਕਰਦੇ ਹਾਂ। ਤਾਂ ਹੁਣ ਮੈਨੂੰ ਲੱਗਿਆ ਸੀ ਕਿ ਕਬੱਡੀ ਦਾ ਸੀਜ਼ਨ ਚੱਲ ਰਿਹਾ ਤਾਂ ਸਾਨੂੰ ਕਬੱਡੀ ਤੇ Song ਕਰਨਾ ਚਾਹੀਦਾ, ਤੇ ਸਾਡੇ ਸਾਰੇ ਕਬੱਡੀ ਵਾਲੇ ਵੀਰਾਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ, ਬਹੁਤ ਸਾਰਾ ਮਾਣ ਸਤਿਕਾਰ ਦਿੱਤਾ। Thank you so much.
ਇਹ ਸਨ ਰਮਨ ਗਿੱਲ ਜੀ, ਜਿਹੜਾ ਨੇ ਸਿੱਖ ਫੈਡਰੇਸ਼ਨ ਕਲਚਰ ਦੇ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਤੇ ਇਹਨਾਂ ਦੀ ਪਰਫਾਰਮੈਂਸ ਦੇਖ ਕੇ ਦਰਸ਼ਕ ਵੀ ਆਸ਼ਾਸ਼ ਕਰ ਉੱਠੇ ਤੇ ਖਾਸ ਕਰਕੇ ਇਹਨਾਂ ਦੇ ਜਿਹੜੇ ਦੋ ਗਾਣੇ ਆ, ਫੁਕਰੇ ਗਾਣੇ ਤੇ ਤਾਂ ਲੋਕਾਂ ਨੇ ਵਾਹ ਵਾਹ ਕੀਤੀ ਹੈਗੀ ਆ ਤੇ ਇਹਨਾਂ ਨੂੰ ਅੱਗੇ ਵਾਸਤੇ ਵੀ ਕਹਿੰਦੇ ਅਸੀਂ ਇਸੇ ਤਰ੍ਹਾਂ ਹੀ ਇਦਾਂ ਦੇ ਗਾਣੇ ਕੱਢਣ ਤੇ ਅਸੀਂ ਐਡਮਿੰਟਨ ਦੀ ਧਰਤੀ ਤੇ ਬੁਲਾਵੇ ਦੇਵਾਂਗੇ। ਤੁਸੀਂ ਜੁੜੇ ਰਹੋ Punjabi culture ਚੈਨਲ ਦੇ ਨਾਲ।
Thank you so much.